ਹੋਰ ਵੀ ਬੜੇ ਕਾਰਨ ਨੇ।
Zirakpur Times TV ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ ਤੇ ਇਸ ਵੇਲੇ ਅਸੀਂ VIP road ਤੇ ਖੜੇ ਹਾਂ, ਜਿੱਥੇ ਕਿ ਨਗਰ ਕੌਂਸਲ ਪ੍ਰਸ਼ਾਸਨ ਵੱਲੋਂ ਜੋ ਹੈ ਕਾਰਵਾਈ ਕੀਤੀ ਜਾ ਰਹੀ ਹੈ ਇਨਕਰੋਚਮੈਂਟ ਤੇ। ਤਾਂ ਇਸ ਵੇਲੇ ਅਸੀਂ VIP road ਉੱਪਰ ਖੜੇ ਹਾਂ ਤੇ ਤੁਸੀਂ ਵੇਖ ਸਕਦੇ ਹੋ ਕਿ ਮੈਕਸ ਔਰ KFC ਦੇ ਬਾਹਰ ਜਿੰਨੇ ਵੀ ਇਨਕਰੋਚਮੈਂਟ ਸੀਗੀ, ਜਿੰਨੇ ਵੀ ਬੋਰਡ ਲੱਗੇ ਸੀ ਨਜਾਇਜ਼ ਤੌਰ ਤੇ, ਉਸ ਨੂੰ ਹਟਾਇਆ ਜਾ ਰਿਹਾ ਹੈ ਨਗਰ ਕੌਂਸਲ ਪ੍ਰਸ਼ਾਸਨ ਵੱਲੋਂ। ਤਸਵੀਰਾਂ ਤੁਸੀਂ ਵੇਖ ਰਹੇ ਹੋ VIP road ਤੇ, ਜਿੱਥੇ ਕਿ ਲਗਾਤਾਰ ਜੋ ਕਿ ਬਦਨਾਮ ਹੈ VIP road, ਰੋਜ਼ ਸ਼ਾਮ ਨੂੰ ਪਾਰਕਿੰਗ ਦੀ ਜਗ੍ਹਾ ਨਹੀਂ ਮਿਲਦੀ, ਦੂਜੇ ਪਾਸੇ ਰਸ਼ ਇੰਨਾ ਹੋ ਜਾਂਦਾ ਹੈ, ਟ੍ਰੈਫਿਕ ਜਾਮ ਲੱਗਦਾ ਹੈ ਪੂਰੇ ਰੋਡ ਤੇ, ਜਿਹਦੇ ਕਰਕੇ ਲੋਕ ਹੈਰਾਨ ਪਰੇਸ਼ਾਨ ਹੁੰਦੇ ਨੇ। ਤਾਂ ਇਹ ਲੰਬੇ ਸਮੇਂ ਤੋਂ ਇਸ ਦੀ ਉਡੀਕ ਸੀ ਕਿ ਕਦੋਂ ਕੋਈ ਕਾਰਵਾਈ ਪੈਂਦੀ ਹੈ। ਇਸ ਪ੍ਰਕਾਰ ਜਿੰਨੇ ਵੀ ਨਜਾਇਜ਼ ਇਨਕਰੋਚਮੈਂਟ ਜੋ ਨੇ ਰੋਡ ਦੇ ਉੱਪਰ ਨੇ, ਜੋ ਨਹੀਂ ਹੋਣੇ ਚਾਹੀਦੇ, ਜਿੱਥੇ ਕਿ ਪਾਰਕਿੰਗ ਦੀ ਵਿਵਸਥਾ ਹੋਣੀ ਚਾਹੀਦੀ ਹੈ, ਲੋਕਾਂ ਦੇ ਚੱਲਣ ਫਿਰਨ ਦੀ ਵਿਵਸਥਾ ਹੋਣੀ ਚਾਹੀਦੀ ਹੈ, ਤਾਂ ਤਮਾਮ ਇਸ ਤਰ੍ਹਾਂ ਦੀਆਂ ਇਨਕਰੋਚਮੈਂਟਸ ਨੂੰ ਹਟਾਇਆ ਜਾ ਰਿਹਾ ਹੈ। ਨਗਰ ਕੌਂਸਲ ਵੱਲੋਂ ਵੱਡੀ ਕਾਰਵਾਈ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਔਰ ਜਿੰਨੇ ਵੀ ਬੋਰਡ ਇੱਥੇ ਲੱਗੇ ਹੋਏ ਨੇ ਇਸ ਪ੍ਰਕਾਰ ਦੇ ਜੋ ਇਨਕਰੋਚਮੈਂਟ ਦੇ ਵਿੱਚ ਆਉਂਦੇ ਨੇ ਜਾਂ ਜਿੰਨੀਆਂ ਵੀ ਰੇਹੜੀਆਂ ਫੜੀਆਂ ਨੇ ਜਾਂ ਕੁਝ ਵੀ ਹੈ, ਉਹਨਾਂ ਨੂੰ ਹਟਾਇਆ ਜਾਵੇਗਾ। ਦੂਜੇ ਪਾਸੇ ਦੇਖੋ, ਦੂਜੇ ਪਾਸੇ ਵੀ ਕਾਰਵਾਈ ਚੱਲ ਰਹੀ ਹੈ। ਤਾਂ ਨਗਰ ਕੌਂਸਲ ਵੱਲੋਂ ਇਹ ਕਾਰਵਾਈ ਕਰਦੇ ਹੋਏ ਇਨਕਰੋਚਮੈਂਟਸ ਨੂੰ ਹਟਾਇਆ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਤੁਸੀਂ VIP road ਦੀਆਂ ਵੇਖ ਰਹੇ ਹੋ। VIP road ਦੇ ਉੱਪਰ ਪ੍ਰਸ਼ਾਸਨ ਵੱਲੋਂ ਜਿੰਨੀਆਂ ਵੀ ਨਜਾਇਜ਼ ਦੁਕਾਨਾਂ ਨੇ, ਨਜਾਇਜ਼ ਛੱਪਰ ਨੇ ਜਾਂ ਫਿਰ ਜਿੰਨੇ ਵੀ ਬੋਰਡ ਨੇ ਜੋ ਇਨਕਰੋਚਮੈਂਟ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਹਟਾ ਕੇ ਜੋ ਰਸਤੇ ਨੇ, ਫੁੱਟਪਾਥਸ ਨੇ, ਜੋ ਪਾਰਕਿੰਗਸ ਨੇ, ਉਹਨਾਂ ਨੂੰ ਕਲੀਅਰ ਕੀਤਾ ਜਾ ਰਿਹਾ। ਤਾਂ ਵੱਡੀ ਕਾਰਵਾਈ ਜ਼ੀਰਕਪੁਰ ਦੇ ਨਗਰ ਕੌਂਸਲ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ।
ਤਾਂ ਕਾਫੀ ਲੰਬੇ ਸਮੇਂ ਤੋਂ ਇਹ ਮੰਗ ਸੀ ਕਿ ਅਜਿਹੀ ਕੋਈ ਕਾਰਵਾਈ ਕੀਤੀ ਜਾਵੇ ਜਿਸ ਨਾਲ VIP road ਤੇ ਜੋ ਰੁਕਾਵਟਾਂ ਪੈਂਦੀਆਂ ਨੇ ਉਹਨਾਂ ਨੂੰ ਦੂਰ ਕੀਤਾ ਜਾ ਸਕੇ। ਹਰ ਰੋਜ਼ ਅਗਰ VIP road ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਰੋਜ਼ਾਨਾ ਹੀ ਹਾਲਾਤ ਹੁੰਦੇ ਨੇ ਕਿ ਭੀੜ ਬਹੁਤ ਜ਼ਿਆਦਾ ਹੋ ਜਾਂਦੀ ਹੈ, ਟ੍ਰੈਫਿਕ ਜਾਮ ਹੁੰਦਾ ਏ, ਗੱਡੀਆਂ ਦੇ ਆਉਣ ਜਾਣ ਲਈ ਜਗ੍ਹਾ ਨਹੀਂ ਹੁੰਦੀ ਔਰ ਪਾਰਕਿੰਗ ਕਿਤੇ ਵੀ ਕਰ ਦਿੱਤੀ ਜਾਂਦੀ ਹੈ, ਰੋਡ ਤੇ ਪਾਰਕਿੰਗ ਹੁੰਦੀ ਹੈ, ਜਿਸ ਕਰਕੇ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਤਾਂ ਲੋਕ ਕਾਫੀ ਪਰੇਸ਼ਾਨ ਸੀ ਔਰ ਪਰੇਸ਼ਾਨੀ ਦੇ ਤਹਿਤ ਹੀ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਤਸਵੀਰਾਂ VIP road ਦੀਆਂ ਤੁਸੀਂ ਵੇਖ ਰਹੇ ਹੋ। ਬਹੁਤ ਸਾਰੇ ਦੁਕਾਨਦਾਰ ਵੀ ਜੋ ਸੀ ਉਹ ਪਰੇਸ਼ਾਨ ਸੀ ਕਿ ਜਗ੍ਹਾ ਨਹੀਂ ਮਿਲਦੀ। ਅੱਛਾ ਸਰ, ਇਹ ਜੋ ਕਾਰਵਾਈ ਹੋ ਰਹੀ ਹੈ, ਕੀ ਕਹਿਣਾ ਚਾਹੋਗੇ ਇਸ ਕਾਰਵਾਈ ਨੂੰ ਲੈ ਕੇ?
कार्रवाई सर रेगुलर होनी चाहिए, कार्रवाई सर होनी चाहिए, इलीगल बंदे बैठने नहीं चाहिए। ये सब कमेटी की मेहरबानी है।
ਜੀ, ਅੱਜ ਕਮੇਟੀ ਵਾਲੇ ਆਈ ਨੇ ਚੱਕਣ।
बिल्कुल सर होना चाहिए। अब ये मैक्स का बोर्ड 3 साल से हमारे को परेशान कर रहा है जी।
ਅੱਛਾ ਜੀ।
और ये यहाँ पे इलीगल ये स्नैक्स वाले बैठे हैं जो कि 3 सिलेंडर पड़े हैं, कल को कोई हादसा हो गया कौन जिम्मेवार होएगा? ये सर होनी चाहिए कार्रवाई।
ਅੱਛਾ, ਟ੍ਰੈਫਿਕ ਦੀ ਸਮੱਸਿਆ ਆਉਂਦੀ ਸੀ ਪਾਰਕਿੰਗ ਦੀ?
बिल्कुल सर आ रही है जी, लोग यहाँ पे स्नैक्स खाने के लिए खड़े होते हैं बीच में गाड़ी लगा के जी।
ये पार्किंग की, ये सारी पार्किंग की जगह है।
कार्रवाई बिल्कुल जायज़ है सर। ये सर पार्किंग की जगह है
ये वैसे ये पार्किंग की जगह है, तो यहाँ पे कुछ लगने नहीं चाहिए। पार्किंग के लिए जगह बननी चाहिए वैसे, गवर्नमेंट प्लेन करके बनानी चाहिए गवर्नमेंट को इसके साथ।
ये सर, इनको सर ये प्लेन करना चाहिए, यहाँ पे गाड़ियाँ खड़ी हो जाएंगी। अब ये देखो चबूतरा किस लिए बनाया हुआ है, अगर ये इसको प्लेन कर दें यहाँ तो गाड़ियाँ बहुत लग जाएंगी जी।
ਜੀ ਜੀ, ਬਿਲਕੁਲ। ਤਾਂ ਜੀ ਟ੍ਰੈਫਿਕ ਦੀ ਇੱਕ ਵੱਡੀ ਸਮੱਸਿਆ ਏ ਜਿਸ ਨੂੰ ਦੂਰ ਕੀਤਾ ਜਾ ਸਕਦਾ ਹੈ ਜੇਕਰ ਇਨਕਰੋਚਮੈਂਟ ਵਾਲੀਆਂ ਥਾਵਾਂ ਤੋਂ ਇਨਕਰੋਚਮੈਂਟ ਚੱਕ ਦਿੱਤੀ ਜਾਵੇ। ਔਰ ਜਿਵੇਂ ਕਿ ਦੁਕਾਨਦਾਰਾਂ ਨੇ ਕਿਹਾ ਕਿ ਇੱਥੇ ਬਹੁਤ ਸਾਰੇ ਜੋ ਸਨੈਕਸ ਦੀਆਂ ਦੁਕਾਨਾਂ ਲੱਗ ਜਾਂਦੀਆਂ ਨੇ ਤਾਂ ਸ਼ਾਮ ਨੂੰ ਭੀੜ ਵੀ ਇਕੱਠੀ ਹੁੰਦੀ ਹੈ, ਪਾਰਕਿੰਗ ਲਈ ਜਗ੍ਹਾ ਵੀ ਨਹੀਂ ਹੁੰਦੀ, ਤਾਂ ਇਸ ਜਗ੍ਹਾ ਨੂੰ ਪਾਰਕਿੰਗ ਦੇ ਲਈ ਇਸਤੇਮਾਲ ਕੀਤਾ ਜਾ ਸਕਦਾ ਹੈ। ਤਾਂ ਜੀ ਤਮਾਮ ਤਸਵੀਰਾਂ ਤੁਸੀਂ ਵੇਖੀਆਂ ਕਿ ਜ਼ੀਰਕਪੁਰ ਦੇ ਵਿੱਚ ਕਿਸ ਤਰ੍ਹਾਂ ਇਨਕਰੋਚਮੈਂਟ ਨੂੰ ਹਟਾਉਣ ਦੀ ਕਾਰਵਾਈ ਕੀਤੀ ਜਾ ਰਹੀ ਹੈ। ਸੰਬੰਧਿਤ ਅਧਿਕਾਰੀ ਨੇ, ਆਓ ਦੇਖਦੇ ਹਾਂ ਕੀ ਕਹਿਣਾ ਅਧਿਕਾਰੀਆਂ ਨੇ।
ਲਗਾਤਾਰ ਸਾਰਿਆਂ ਨੂੰ ਕਹਿੰਦਾ ਰਿਹਾ ਕਿ ਇਹ ਜੋ ਸਾਡਾ ਇੰਕਰੋਚਮੈਂਟ ਹੈ, ਇੰਕਰੋਚ ਸ਼ਾਮ ਟਾਈਮ ਤੇ ਬਹੁਤ ਜ਼ਿਆਦਾ ਟ੍ਰੈਫਿਕ ਹੋ ਜਾਂਦਾ ਹੈ ਤੇ ਪਬਲਿਕ ਨੂੰ ਹਰਾਸਮੈਂਟ ਹੁੰਦੀ ਬਹੁਤ, ਇੱਕ ਦੂਜੇ ਦੁਕਾਨਾਂ ਦੀ ਸੇਲ ਨੂੰ ਫਰਕ ਪੈਂਦਾ ਨਾ, ਬੋਰਡਾਂ ਵਗੈਰਾ ਦੇ ਨਾਲ ਬਿਜ਼ਨਸ ਹੀ ਦਿਖਦਾ। ਇਸ ਕਰਕੇ ਮੈਂ ਤਾਂ ਪਿਛਲੇ 2 ਮਹੀਨੇ ਤੋਂ ਸਮਝਾ ਹੀ ਰਿਹਾ ਤਾ, ਪਰ ਕਿਸੇ ਨੇ ਕੋਈ ਇਸ ਚੀਜ਼ ਦਾ ਸਮਝਿਆ ਨਹੀਂ ਕਿ ਸਾਨੂੰ ਸਮਝਾਇਆ ਜਾ ਰਿਹਾ ਹੈ।
ਕੀ ਵਾਰਨਿੰਗ ਦਿੱਤੀ ਸੀ ਤੁਸੀਂ?
ਕਿਹਾ ਸੀਗਾ ਵੀ ਜੋ ਇੰਕਰੋਚਮੈਂਟ ਤੁਸੀਂ ਗਲਤ ਕੀਤੀ ਹੈ, ਇਹਦੀ ਮਨਜ਼ੂਰੀ ਹੈ ਜਾਂ ਤੁਸੀਂ ਇਹਨੂੰ ਪਿੱਛੇ ਹਟਾਓ ਆਪਣੇ ਆਪ ਆਓ, ਅਸੀਂ ਤੁਹਾਡਾ ਕੋਈ ਨੁਕਸਾਨ ਨਹੀਂ ਕਰ ਰਹੇ, ਸ਼ਹਿਰਦਾਰ ਹੈ, ਬਿਜ਼ਨਸਮੈਨ ਹੈ ਤੁਸੀਂ, ਤੁਹਾਡਾ ਸ਼ਹਿਰ ਹੈ, ਪਰ ਅਗਰ ਤੁਸੀਂ ਗਲਤ ਕਰੋਗੇ ਫਿਰ ਤਾਂ ਮੁਸ਼ਕਲ ਹੋਊਗੀ। ਇੰਨੀ ਪਬਲਿਕ ਹੈ, ਬੱਚੇ ਹੈ, ਲੇਡੀਜ਼ ਜਾਂਦੀਆਂ ਟ੍ਰੈਫਿਕ ਦੇ ਵਿੱਚ ਸਭ ਨੂੰ ਬਹੁਤ ਔਖੀ ਹੁੰਦੀ ਹੈ।
ਨਗਰ ਕੌਂਸਲ ਦੀ ਜਿਹੜੀ ਨਗਰ ਕੌਂਸਲ ਦੀ ਅੱਜ ਤੱਕ ਢਿੱਲੀ ਕਾਰਗੁਜ਼ਾਰੀ ਸੀ, ਅੱਜ ਜਿਹੜੀ ਬੜੀ ਤੇਜ਼ੀ ਫੜੀ ਹੈ ਨਗਰ ਕੌਂਸਲ ਨੇ, ਇਹਦੇ ਬਾਰੇ ਦੱਸੋ ਮਾੜਾ ਜਿਹਾ
ਸਰ, ਗੱਲ ਅੱਜ ਦੀ ਨਹੀਂ ਹੈ, ਸਾਡਾ ਸਮਾਜ ਹੈ, ਸਾਡਾ ਫਰਜ਼ ਬਣਦਾ ਹੈ ਐ ਬੀਇੰਗ ਏ ਆਫੀਸਰ ਕਿ ਸਮਾਜ ਨੂੰ ਨਾਲ ਲੈ ਕੇ ਚੱਲਿਆ ਜਾਵੇ ਤਾਂ ਕਿ ਕਿਸੇ ਦਾ ਸਾਡੇ ਵੱਲੋਂ ਨੁਕਸਾਨ ਨਾ ਹੋਵੇ।
ਜੀ।
ਪਰ ਜਦੋਂ ਪਬਲਿਕ ਦੇ ਵਿੱਚ ਆਮ ਜਨਤਾ ਦਾ ਨੁਕਸਾਨ ਹੁੰਦਾ ਹੈ ਤੇ ਦੂਸਰੇ ਦੁਕਾਨਦਾਰਾਂ ਦਾ ਵੀ ਇੱਕ ਦੂਜੇ ਦਾ ਲੜਾਈ ਹੁੰਦੀ, ਤਾਂ ਇਹਦੇ ਵਿੱਚ ਇਹ ਚੀਜ਼ਾਂ ਦਖਲਅੰਦਾਜ਼ੀ ਕਰਨੀ ਸਾਨੂੰ ਬਣਦੀ ਹੈ। ਜੋ ਕਿ ਇੰਕਰੋਚਮੈਂਟ ਗਲਤ ਹੋਈ ਵੀ ਹੈ, ਉਹਨਾਂ ਨੂੰ ਦੂਰ ਕਰਨਾ ਸਾਡਾ ਰਾਈਟ ਹੈ।
ਇਹ ਸ਼ਿਕਾਇਤਾਂ ਤੁਹਾਨੂੰ ਬਾਹਰੋਂ ਵੀ ਮਿਲੀਆਂ ਸੀਗੀਆਂ ਕਿ ਇਨਕਰੋਚਮੈਂਟ ਨੂੰ ਹਟਾਇਆ ਜਾਵੇ?
ਬਾਹਰੋਂ ਬਹੁਤ ਡੇਲੀ ਹੈ ਸਰ, ਡੇਲੀ ਹੈ।
ਡੇਲੀ ਦੀਆਂ ਸ਼ਿਕਾਇਤਾਂ। ਅੱਛਾ, ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਤੁਹਾਡੀ ਨਜ਼ਰ ਹੈ, ਕਿੱਥੇ ਕਿੱਥੇ ਐਕਟਿਵ ਹੋਵੋਗੇ ਤੁਸੀਂ?
ਸਾਰੇ ਪਾਸੇ ਜਾਵਾਂਗੇ ਹੁਣ ਤਾਂ ਜੀ।
ਪਟਿਆਲਾ ਰੋਡ, ਅੰਬਾਲਾ ਰੋਡ ਜਿਹੜੇ ਬਹੁਤ ਜ਼ਿਆਦਾ ਰੇਹੜੀਆਂ ਜਿਹੜੀਆਂ ਰੋਡਾਂ ਪਰ ਖੜੀਆਂ ਆ।
ਹਾਂ, ਸਾਰਾ ਹੀ ਸਾਰਾ ਪਿਛਲੇ 2 ਮਹੀਨੇ ਤੋਂ ਮੈਂ ਸਿਰਫ ਪਿਆਰ ਨਾਲ ਹਰ ਕਿਸੇ ਸ਼ਹਿਰਦਾਰ ਨੂੰ, ਹਰ ਦੁਕਾਨਦਾਰ ਨੂੰ ਸਮਝਾਇਆ, ਕਿਹਾ, ਰਿਕੁਐਸਟ ਕੀਤੀ ਹੈ।
ਮੈਂ ਜੀ ਇੱਕ ਸੌਰੀ, ਇੱਕ ਮੇਰੀ ਰਿਕੁਐਸਟ ਹੋਰ ਆ, ਮੈਂ ਬੜੀ ਵਾਰ ਖਬਰ ਲਾ ਚੁੱਕਿਆ, ਪੈਟਰੋਲ ਪੰਪ ਪਰਮਾਰ ਪੈਟਰੋਲ ਪੰਪ ਦੇ ਉੱਪਰ ਟੈਂਪੂ ਖੜੇ, ਟੈਂਪੂ ਦੇ ਬਾਹਰ ਰੋਡ ਦੇ ਉੱਪਰ ਰੇਹੜੀਆਂ ਲੱਗਦੀਆਂ, ਉਹ ਡੇਲੀ ਰੇਹੜੀਆਂ ਲੱਗਦੀਆਂ, ਉਹਨਾਂ ਦੀ ਕਾਰਵਾਈ ਅਜੇ ਤੱਕ ਕਿਉਂ ਨਹੀਂ ਹੋ ਰਹੀ? ਉਹਦਾ ਕਿਆ ਚੱਕਰ ਕਿਆ
ਅਪਡੇਟ ਇਹ ਹੈ, ਡੇ ਬਾਈ ਡੇ ਤੁਹਾਨੂੰ ਬਹੁਤ ਕੁਝ ਦੇਖਣ ਨੂੰ, ਇਸ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ 'ਚ ਅਸੀਂ ਪੂਰਾ ਯੋਗਦਾਨ ਪਾਵਾਂਗੇ।
ਜੀ?
ਜੋ ਇੰਕਰੋਚਮੈਂਟ ਗਲਤ ਹੋਈ ਵੀ ਆ, ਉਹ ਤੁਹਾਨੂੰ ਛੇਤੀ ਤੋਂ ਛੇਤੀ ਰਿਮੂਵ ਹੋਈਆਂ ਮਿਲਣਗੀਆਂ।
ਆ ਤੁਹਾਡਾ thank you ਜ਼ਰੂਰ ਕਰੂੰਗਾ, ਚਾਹੂੰਗਾ ਤੁਹਾਡਾ ਮੈਂ। ਜਿੱਦਣ ਦੇ ਤੁਸੀਂ ਆਏ ਆ, ਤੁਹਾਡੀ ਵੱਲੋਂ ਬਹੁਤ ਵਧੀਆ ਇੱਕ ਅਭਿਆਨ ਚਲਾਇਆ ਜਾ ਰਿਹਾ ਤੁਹਾਡੀ ਵੱਲੋਂ ਕਿ ਜਿਹੜੇ ਲੋਕ ਨਜਾਇਜ਼ ਵੀ ਬੈਠੇ ਆ, ਤੁਸੀਂ ਉਹਨਾਂ ਨੂੰ ਰੋਕ ਕੇ ਸਮਝਾ ਵੀ ਰਹੇ ਆ, ਸਮਝਾ ਕੇ ਉਹਨਾਂ ਨੂੰ ਤਰੀਕੇ ਤੇ ਅਸੀਂ ਵਧੀਆ ਤਰੀਕੇ ਤੇ ਉਹਨਾਂ ਦੀ ਜਿਹੜੀ ਆ ਸੈਟਿੰਗ ਵੀ ਕਰ ਰਹੇ ਆ ਵੀ ਤੁਹਾਡਾ ਨੁਕਸਾਨ ਵੀ ਨਾ ਹੋਵੇ, ਵੀ ਨਗਰ ਕੌਂਸਲ ਨੂੰ ਕੋਈ ਐਸੀ ਕਾਰਵਾਈ ਨਾ ਕਰਨੀ ਪਵੇ ਜਿਹੜੀ ਤੁਹਾਨੂੰ।
ਬਿਲਕੁਲ ਸਰ, ਬਿਲਕੁਲ ਬਿਲਕੁਲ
ਅੱਛਾ, ਜੁਰਮਾਨੇ ਕਿਸ ਕਿਸ ਤਰ੍ਹਾਂ ਦੇ ਪਾਏ ਜਾ ਰਹੇ ਨੇ ਜੀ?
ਸਰ। ਇਹੋ ਸਰ ਦੇ ਨਾਲ ਇਹਨਾਂ ਦੇ ਉਹ ਕਮੈਂਟ ਹੁੰਦਾ ਕਿ ਅੱਗੇ ਤੋਂ ਅਸੀਂ ਗਲਤ ਕੰਮ ਨਹੀਂ ਕਰਾਂਗੇ, ਗਲਤ ਇੰਕਰੋਚਮੈਂਟ ਨਹੀਂ ਕਰਾਂਗੇ। ਉਹ ਸਮਝੌਤਾ ਫੀਸ ਸਰ ਕੋਲ ਜਾਂਦੀ ਹੈ, ਉਹਨਾਂ ਤੋਂ ਲੈਟਰ ਹੁੰਦੀ ਹੈ, ਉਹਨਾਂ ਦੀ ਮਨਜ਼ੂਰੀ ਹੁੰਦੀ ਹੈ, ਫਿਰ ਅੱਗੇ ਕੰਮ ਹੁੰਦਾ।
ਜੀ, ਬਹੁਤ ਬਹੁਤ ਸ਼ੁਕਰੀਆ।
Thank you.
ਤਾਂ ਬਿਲਕੁਲ ਜੀ, ਨਗਰ ਕੌਂਸਲ ਤੋਂ ਇੰਸਪੈਕਟਰ ਸਾਹਿਬ ਜੋ ਨੇ ਮਹੇਸ਼ ਜੀ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕੀਤੀ। ਉਹਨਾਂ ਨੇ ਇਹ ਵੀ ਦੱਸਿਆ ਕਿ ਰੋਜ਼ਾਨਾ ਸ਼ਿਕਾਇਤਾਂ ਆਉਂਦੀਆਂ ਨੇ ਅਜਿਹੇ ਇਨਕਰੋਚਮੈਂਟ ਨੂੰ ਹਟਾਉਣ ਦੇ ਲਈ, ਕਿਉਂਕਿ ਲੋਕ ਕਾਫੀ ਜ਼ਿਆਦਾ ਅਵਿਵਸਥਾ ਤੋਂ ਪਰੇਸ਼ਾਨ ਹੁੰਦੇ ਨੇ। ਤਾਂ ਕਾਰਵਾਈ ਤੁਸੀਂ ਇਸ ਵੇਲੇ ਵੇਖ ਰਹੇ ਹੋ ਕਿ ਜ਼ੀਰਕਪੁਰ ਦੇ ਵਿੱਚ ਹੋ ਰਹੀ ਹੈ ਔਰ ਲਗਾਤਾਰ ਇਨਕਰੋਚਮੈਂਟ ਹਟਾਉਣ ਨੂੰ ਲੈ ਕੇ ਕਾਰਵਾਈ ਜਾਰੀ ਰਹੇਗੀ। ਹੁਣ ਵੇਖਣਾ ਇਹ ਹੋਵੇਗਾ ਕਿ ਇਸ ਸੁਧਾਰ ਦਾ ਜੋ ਕਾਲ ਹੈ ਉਹ ਕਿੰਨਾ ਰਹਿੰਦਾ, ਆਖਿਰ ਇਹ ਸੁਧਾਰ ਜੋ ਹੈ ਕਿੰਨੇ ਸਮੇਂ ਤੱਕ ਟਿਕਿਆ ਰਹੇਗਾ। ਕਾਰਵਾਈਆਂ ਤਾਂ ਲਗਾਤਾਰ ਹੋ ਰਹੀਆਂ ਨੇ। ਉਹਨਾਂ ਨੇ ਕਿਹਾ ਕਿ ਅੱਗੇ ਵੀ ਪਾਈਪਲਾਈਨ ਦੇ ਵਿੱਚ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਇਹ ਕਾਰਵਾਈ ਕੀਤੀ ਜਾਵੇਗੀ, ਪਰ ਜੋ ਨਾਗਰਿਕ ਨੇ ਉਹਨਾਂ ਤੇ ਇਸ ਦਾ ਕੀ ਇੰਪੈਕਟ ਪਵੇਗਾ ਜਾਂ ਜੋ ਇਨਕਰੋਚਮੈਂਟ ਕਰਨ ਵਾਲੇ ਨੇ ਉਹਨਾਂ ਤੇ ਇਸ ਚੀਜ਼ ਦਾ ਅਸਰ ਪਵੇਗਾ ਜਾਂ ਨਹੀਂ ਪਵੇਗਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਣ ਵਾਲਾ ਹੋਵੇਗਾ। ਰੱਖਾਂਗੇ ਨਜ਼ਰ, ਤੁਸੀਂ ਬਣੇ ਰਹਿਣਾ ਸਾਡੇ ਨਾਲ, ਯਾਨੀ ਜ਼ੀਰਕਪੁਰ ਟਾਈਮਜ਼ ਦੇ ਨਾਲ। ਮਿਲਦੇ ਹਾਂ ਜਲਦੀ।